ਹੈਲੋ ਫੈਮਿਲੀ, ਸਤਿ ਸ੍ਰੀ ਅਕਾਲ। ਅੱਜ ਅਸੀਂ ਕੁਲਚੇ ਛੋਲੇ ਲਿਆਂਦੇ ਨੇ, ਕਿਉਂਕਿ ਰੋਟੀ ਪਕਾਉਣ ਨੂੰ ਜੀ ਨਹੀਂ ਸੀ ਕਰਦਾ, ਇਸ ਕਰਕੇ ਅਸੀਂ ਅੱਜ ਲੈ ਕੇ ਆਏ ਹਾਂ ਕੁਲਚੇ ਛੋਲੇ। ਆਓ ਖਾਈਏ ਤੇ ਤੁਹਾਨੂੰ ਵੀ। ਆਹ ਦੇਖੋ ਜੀ, ਬਹੁਤ ਵਧੀਆ ਨੇ। ਵੇਖੋ ਬਾਜ਼ਾਰ ਦੇ ਕੁਲਚੇ ਤੇ ਛੋਲੇ, ਅੰਮ੍ਰਿਤਸਰ ਦੇ ਬਹੁਤ ਹੀ ਮਸ਼ਹੂਰ ਹਨ ਕੁਲਚੇ ਛੋਲੇ। ਇਹ ਕੁਲਚੇ ਕਿਤੋਂ ਵੀ ਨਹੀਂ ਮਿਲਦੇ, ਇਹ ਸਿਰਫ ਸਾਡੇ ਪੰਜਾਬ ਅੰਮ੍ਰਿਤਸਰ ਤੋਂ ਹੀ ਮਿਲਦੇ ਨੇ। ਬਹੁਤ ਹੀ ਵਧੀਆ ਤੇ ਬਹੁਤ ਹੀ ਸਵਾਦ ਤੇ ਬਹੁਤ ਹੀ ਟੇਸਟੀ ਹੁੰਦੇ ਨੇ। ਇਹਦੇ ਵਿੱਚ ਵੇਖੋ ਅਸੀਂ ਪਾਇਆ ਏ ਖੱਟਾ, ਗਾਜਰਾਂ, ਪਿਆਜ਼ ਤੇ ਆਹ ਸਾਡੇ ਕੁਲਚੇ ਨੇ। ਆਹ ਦੇਖੋ ਹਰੀਆਂ ਮਿਰਚਾਂ ਤੇ ਨਾਲ ਸਾਨੂੰ ਇਹ ਬਣੀ ਹੋਈ ਉਹਨਾਂ ਨੇ ਸਬਜ਼ੀ ਵੀ ਇੱਕ ਦਿੱਤੀ ਹੈ। ਬਹੁਤ ਹੀ ਸਵਾਦ ਹੈ ਤੇ ਬਹੁਤ ਹੀ ਟੇਸਟ ਹੈ ਤੇ ਬਹੁਤ ਹੀ ਮਜ਼ਾ ਆਉਂਦਾ ਹੈ ਖਾਣ ਦਾ। ਤੁਸੀਂ ਵੀ ਜਦੋਂ ਕਿਤੇ ਕਦੀ ਆਓ ਅੰਮ੍ਰਿਤਸਰ ਤੇ ਮੇਰੀ YouTube family ਜ਼ਰੂਰ ਆ ਕੇ ਕੁਲਚੇ ਤੇ ਛੋਲੇ ਅੰਮ੍ਰਿਤਸਰ ਦੇ ਖਾਇਓ। ਸਾਡੇ ਪੰਜਾਬ ਦੇ ਇਹ ਬਹੁਤ ਹੀ ਮਸ਼ਹੂਰ ਕੁਲਚੇ ਛੋਲੇ ਹਨ। ਤੁਸੀਂ ਆਇਓ ਤੇ ਆ ਕੇ ਇਹ ਕੁਲਚੇ ਛੋਲੇ ਜ਼ਰੂਰ ਖਾਇਓ। ਮੈਨੂੰ ਉਮੀਦ ਹੈ ਕਿ ਤੁਹਾਨੂੰ ਵੀ ਇਹ ਖਾ ਕੇ ਬਹੁਤ ਹੀ ਪਸੰਦ ਆਉਣਗੇ ਤੇ ਬਹੁਤ ਹੀ ਵਧੀਆ ਲੱਗਣਗੇ ਤੇ ਬਹੁਤ ਹੀ ਟੇਸਟ ਆਏਗਾ ਤੁਹਾਨੂੰ। ਖਾਣਾ ਜ਼ਰੂਰ ਇੱਕ ਵਾਰ ਤੁਸੀਂ ਜਦੋਂ ਵੀ ਪੰਜਾਬ ਆਓ ਤੇ ਇਹ ਜ਼ਰੂਰ ਟਰਾਈ ਮਾਰਿਓ। ਜੇ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਮੈਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਥੋੜ੍ਹੀ ਜਿਹੀ ਸਪੋਰਟ ਕਰ ਦਿਆ ਕਰੋ। ਕੋਈ ਗੱਲ ਨਹੀਂ ਜੇ ਵੀਡੀਓ ਛੋਟੀ ਵੀ ਪਾ ਦਈਦੀ ਹੈ ਤੇ ਤੁਸੀਂ ਇਹ ਜ਼ਰੂਰ ਦੇਖਿਆ ਕਰੋ। ਇਹ ਤੇ ਜਲਦੀ ਦੇਖੀ ਜਾਂਦੀ ਹੈ, ਪਰ ਤੁਸੀਂ ਫਿਰ ਵੀ ਨਹੀਂ ਸਾਨੂੰ ਸਪੋਰਟ ਕਰਦੇ। ਜ਼ਰੂਰ ਸਪੋਰਟ ਕਰਿਆ ਕਰੋ ਤੇ ਵੀਡੀਓ ਤੁਸੀਂ ਜ਼ਰੂਰ ਵੇਖਿਆ ਕਰੋ ਤੇ ਇੱਕ ਵਾਰੀ ਤੁਸੀਂ ਆ ਕੇ ਸਾਡੇ ਪੰਜਾਬ ਦੇ ਵਿੱਚ ਕੁਲਚੇ ਛੋਲੇ ਜ਼ਰੂਰ ਖਾਣੇ ਨੇ। ਮੈਨੂੰ ਉਮੀਦ ਹੈ ਤੁਹਾਨੂੰ ਬਹੁਤ ਪਸੰਦ ਆਉਣਗੇ, ਬਹੁਤ ਵਧੀਆ ਲੱਗੇਗਾ, ਬਹੁਤ ਹੀ ਟੇਸਟ ਆਏਗਾ। ਇਹ ਦੇਖੋ, ਬਹੁਤ ਵਧੀਆ, ਦੇਖੋ ਕਿੰਨੀ ਵਧੀਆ ਮਸਾਲੇਦਾਰ ਸਬਜ਼ੀ ਬਣੀ ਹੋਈ ਹੈ। ਇਹ ਦੇਖੋ ਕਿੰਨੇ ਵਧੀਆ ਚਨੇ ਬਣੇ ਹੋਏ ਆ। ਇਹ ਜ਼ਰੂਰ ਆ ਕੇ ਤੁਸੀਂ ਖਾਇਓ, ਜ਼ਰੂਰ, ਜ਼ਰੂਰ, ਜ਼ਰੂਰ। Bye YouTube family.